ਹੋ ਕਿਵੇਂ ਰੇੜਿਆਂ ਤੋਂ ਰੇਂਜਾਂ ਤੱਕ ਆਏ ਨੀ ਜਾਣਦੀਆਂ ਭੇਡਾਂ ਗੋਰੀਏ।
ਦੇਖੋ, ਆਪਦੀ ਰੇਂਜ ਰੋਵਰ ਘਰੇ ਖੜੀ ਹੁੰਦੀ ਨਾ, ਉਹਦੀ 2 ਕਿੱਲਿਆਂ 'ਚ ਕੋਠੀ ਹੁੰਦੀ, ਪਿੱਛੇ ਚਾਰ ਛਤੜੇ ਨਹੀਂ ਹੁੰਦੇ।
ਲਓ ਵੀ ਮਿੱਤਰੋ, ਹੁਣ ਰਹਿੰਦੀ ਖੂੰਦੀ ਕਸਰ ਖਾਨ ਭੈਣੀ ਵਾਲੇ ਨੇ ਕੱਢ ਦਿੱਤੀ। ਬਾਈ ਸਿੱਧੂ ਨੂੰ ਮਾੜਾ ਚੰਗਾ ਕਹਿਣ ਵਾਲਾ ਜਿੰਮੀ ਕਲੇਰ ਅੱਜ ਤਾਂ ਭਾਵੇਂ ਆਪ ਮੂਹਰੇ ਨਹੀਂ ਆਇਆ, ਪਰ ਉਹਦੇ ਮਾੜੇ ਬੋਲ ਲੋਕਾਂ ਦੇ ਸਾਹਮਣੇ ਜ਼ਰੂਰ ਆਏ ਸੀ।
ਤੇਰੇ ਕੋਲ ਪੈਸੇ ਨੇ, ਤੂੰ ਰੇਂਜ ਛੱਡ, ਭੈਣ ਚੋ ਜਹਾਜ਼ ਖੜਾ ਦੇ।
ਆਜੋ ਮਿੱਤਰੋ, ਪੂਰੇ ਮੁੱਦੇ ਤੇ ਚਰਚਾ ਕਰਦੇ ਹਾਂ। ਗੱਲ ਸ਼ੁਰੂ ਹੁੰਦੀ ਹੈ 2018 ਤੋਂ। ਬਾਈ ਸਿੱਧੂ ਦੀ ਇੰਟਰਵਿਊ ਆਉਂਦੀ ਆ ਦੈਨਿਕ ਸਵੇਰਾ ਦੇ YouTube channel ਤੇ। ਇੰਟਰਵਿਊ ਦੀ ਬੈਕਗ੍ਰਾਉਂਡ ਤੇ ਬਾਈ ਸਿੱਧੂ ਦਾ ਛੋਟਾ ਜਿਹਾ ਘਰ, ਜੋ ਉਸਦੇ ਫਾਦਰ ਸਾਹਿਬ ਵੱਲੋਂ ਆਪਣੀ ਮਿਹਨਤ ਨਾਲ ਬਣਾਇਆ ਗਿਆ ਸੀ, ਤੇ ਉਸਦੇ ਅੱਗੇ ਹੀ ਦੋ ਰੇਂਜ ਰੋਵਰਾਂ ਜੋ ਸਿੱਧੂ ਬਾਈ ਨੇ ਆਪਣੀ ਮਿਹਨਤ ਸਦਕਾ ਲਈਆਂ ਸੀ, ਜਿਸ ਤੇ ਮਜ਼ਾਕੀਆ ਟਿੱਪਣੀ ਕਰਦਾ ਜਿੰਮੀ ਕਲੇਰ ਇਹ ਕਹਿ ਦਿੰਦਾ,
ਦੇਖੋ, ਆਪਦੀ ਰੇਂਜ ਰੋਵਰ ਘਰੇ ਖੜੀ ਹੁੰਦੀ ਨਾ, ਉਹਦੀ 2 ਕਿੱਲਿਆਂ 'ਚ ਕੋਠੀ ਹੁੰਦੀ, ਪਿੱਛੇ ਚਾਰ ਛਤੜੇ ਨਹੀਂ ਹੁੰਦੇ।
ਜਿਸ ਤੋਂ ਬਾਅਦ ਸਿੱਧੂ ਬਾਈ ਉਹਦਾ ਰਿਪਲਾਈ ਕਰਦਾ, ਆਪਣਾ ਗੇਮ ਗੀਤ ਰਿਲੀਜ਼ ਕਰਦਾ।
ਮਾਰਦੀ ਐ ਗੱਲਾਂ ਸਾਲੀ ਦੁਨੀਆ ਤਾਂ ਵਿਹਲੀ ਐ, ਹੁਣ ਦੇਖ ਜੀਟੀ ਰੋਡ ਉੱਤੇ ਕਿੱਲੇ 'ਚ ਹਵੇਲੀ।
ਹੁਣ ਗੱਲ ਕਰਦੇ ਹਾਂ ਖਾਨ ਭੈਣੀ ਦੁਆਰਾ ਰਿਲੀਜ਼ ਕੀਤੇ ਗਏ ਨਵੇਂ ਗੀਤ ਅੰਦਾਜ਼ੇ ਦੀਆਂ ਕੁਝ ਲਾਈਨਾਂ ਦਾ। ਇੱਥੇ ਖਾਨ ਭੈਣੀ ਵਾਲਾ ਵੀ ਸਿੱਧੂ ਬਾਈ ਵਾਂਗ ਮਖੌਲ ਉਡਾਉਣ ਵਾਲਿਆਂ ਨੂੰ ਜਵਾਬ ਦਿੰਦਾ ਹੈ ਕੁਝ ਇਸ ਤਰ੍ਹਾਂ।
ਕਿਵੇਂ ਰੇਂਜਾਂ ਤੇ ਫਰਾਰੀਆਂ ਤੇ ਆਏ ਨੀ ਜਾਣਦੀਆਂ ਭੇਡਾਂ ਗੋਰੀਏ।
ਲਾਸਟ ਤੇ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਇੰਟਰਵਿਊ ਵਿੱਚ ਦੋ ਰੇਂਜ ਰੋਵਰਾਂ ਖੜਾਉਣ ਨੂੰ ਸਿੱਧੂ ਬਾਈ ਨੇ ਨਹੀਂ ਕਿਹਾ ਸੀ, ਬਲਕਿ ਇਹ ਡਿਮਾਂਡ ਦੈਨਿਕ ਸਵੇਰਾ ਵਾਲੇ ਐਂਕਰ ਦੀ ਸੀ, ਜੋ ਉਸਨੇ ਇੰਟਰਵਿਊ ਵਿੱਚ ਵੀ ਬੋਲੀ।
ਕਿ ਮੈਂ ਆਪਣੇ ਆਡੀਅੰਸ ਨੂੰ ਦੱਸ ਦੇਣਾ ਚਾਹਾਂਗਾ ਕਿ ਇਹ ਸਾਡੀ ਮੰਗ ਸੀਗੀ ਕਿ ਅਸੀਂ ਇੱਦਾਂ ਗੱਡੀਆਂ ਖੜੀ ਕਰੀਏ। ਇਹਨਾਂ ਦੀ ਇਹ ਡਾਊਨ ਟੂ ਅਰਥ ਲੱਗਿਆ ਕਿ ਇਹਨਾਂ ਦਾ ਜਵਾਬ ਇਹ ਸੀਗਾ ਕਿ ਇਹ ਨਾ ਲੱਗੇ ਕਿ ਮੈਂ ਲੋਕਾਂ ਨੂੰ ਦਿਖਾ ਰਿਹਾ, ਤੇ ਮੈਂ ਇੱਥੇ ਕਲੀਅਰ ਕਰ ਦਿੰਦਾ ਕਿ ਇਹਨਾਂ ਦੀ ਬਿਲਕੁਲ ਮੰਗ ਨਹੀਂ ਸੀਗੀ ਕਿ ਇਹ ਦੋ ਗੱਡੀਆਂ ਦਿਖਾਣ, ਪਰ ਮੇਰੇ ਖਿਆਲ ਨਾਲ ਇਹਨਾਂ ਦੀ ਮਿਹਨਤ ਦੀ ਨਿਸ਼ਾਨੀ ਹੈ ਔਰ ਵਧੀਆ ਗੱਲ ਹੈ, ਇੰਸਪੀਰੇਸ਼ਨ ਵੀ ਮਿਲਦੀ ਹੈ ਲੋਕਾਂ ਨੂੰ ਅੱਗੇ।